ਦੀ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਕਿਹਾ ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਚ ਹੁੰਦਿਆ ਆ ਵੀ ਇਹਨਾਂ ਉਹਨਾਂ ਨੇ ਮਾਨ ਸਤਕਾਰ ਬਖਸ਼ਿਆ ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਇਹ ਦੇ ਵਿਰੋਧ ਚ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੁਝਾਤਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਕਾਰ ਕਰਦੇ ਹੋਏ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਇਹ ਇਹ ਤਰੰਤਾ ਟੈਲੈਂਟ ਹੈ ਮੈਨੂੰ ਤਾਂ ਲੱਗਦਾ ਕਿ ਇਹ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਉਹਨਾਂ ਨੂੰ ਸੌਂਚੇ ਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ ਸੰਘਤਾਂ ਦਾ ਵੀ ਇਹ ਹੁਣ ਤੋਂ ਵੀ ਦਬਾਅ ਕਿ ਜੇ ਸਰਕਾਰ ਨਹੀਂ ਮੰਦੀ ਤੇ ਅਸੀਂ ਫਿਰ ਕੋਈ ਵੱਡਾ ਸੰਗਰਸ਼ ਬਿੰਦਾ ਮੇ ਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ ਜਿਹੜੀਆਂ ਚੀਜ਼ਾਂ ਤੇ ਨਹੀਂ ਉਲਟਣਾ ਚਾਹੀਦਾ ਇਹ ਜੀ ਮੁੱਦਾ ਇਹ ਜੀ ਕਿ ਜਿਹੜੇ ਆਪਾਂ ਫਰੂਰ ਸਾਹਿਬ ਤੋਂ ਅਮਰਤਪਾਲ ਵੱਡੀ ਲੀਡ ਨਾਲ ਜਿਹੜੇ ਇਲੈਕਸ਼ਨ ਜਿੱਤੇ ਆ ਉਹਦੇ ਸਬੰਧ ਚ ਆ ਤੇ ਉਹਦੇ ਵਾਸਤੇ ਅਸੀਂ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਕਿਹਾ ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਤੋਂ ਦਿਆਂ ਆਇਆ ਵੀ ਇਹਨਾਂ ਉਹਨਾਂ ਨੇ ਮਾਨ ਸਤਕਾਰ ਬਖਸ਼ਿਆ ਉਹਦੇ ਵਾਸਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਰੂਰ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਿਦੇਸ਼ਾਂ ਤੋਂ ਪੰਜਾਬ ਤੋਂ ਬਾਹਰ ਸੂਰ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਦੀਆਂ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਹਾਗਾ ਤੇ ਉਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਗਾ ਜੀ ਭਾਈ ਸਾਹਿਬ ਜਿਨ੍ਹਾਂ ਨੇ ਮਿਲ ਕੇ ਆਏ ਹੋ ਇਸ ਤਰ੍ਹਾਂ ਦਾ ਰਿਸਪਾਂਸ ਲੈ ਸਰਕਾਰ ਨੇ ਤੁਹਾਨੂੰ ਵੀ ਆਸ਼ਵਾਸ਼ਣ ਦਿੱਤਾ ਇਹ ਸਰਕਾਰ ਨੇ ਸਰਕਾਰ ਕੋਈ ਅਸੀਂ ਕੋਈ ਅਸ਼ਵਾਸ਼ਣ ਨਹੀਂ ਲੈ ਕੇ ਗਏ ਅਸੀਂ ਤੇ ਲੋਕਾਂ ਦਾ ਜਿਹੜਾ ਫਤਵਾ ਸੀ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਿਤਾਇਆ ਤੇ ਉਹ ਉਹੀ ਉਹਨਾਂ ਦਾ ਮੈਸੇਜ ਲੋਕਾਂ ਦਾ ਮੈਸੇਜ ਹੈ ਉਹਨਾਂ ਕੋਲ ਲੈ ਕੇ ਗਏ ਸੀ ਤੇ ਉਹਨਾਂ ਨੇ ਜੋ ਉੱਥੇ ਪ੍ਰਤੀਕਰਮ ਜਾਂ ਉਹਨਾਂ ਨੇ ਜਿਹੜੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜਿੰਨਾਂ ਵੀ ਇਸ ਮੈਂ ਚੋਣ ਮਹਿਮੇਂਤ ਵਿੱਚ ਹਿੱਸਾ ਪਾਇਆ ਕੋਈ ਦੇਸ਼ ਵਿਦੇਸ਼ ਤੋਂ ਬੈਠ ਕੇ ਮੈਂ ਉਹਨਾਂ ਦਾ ਸਾਰਿਆਂ ਦਾ ਤੇਜ ਦਿਲ ਤੋਂ ਧੰਨਵਾਦੀ ਹਾਂ ਇਹਦੋਂ ਸਰਕਾਰ ਨਾਲ ਨਾ ਕੋਈ ਅਸੀਂ ਅਸ਼ਵਾਸਨ ਲੈ ਕੇ ਗਏ ਸੀ ਨਾ ਸਰਕਾਰ ਨਾਲ ਅਸੀਂ ਉਦੋਂ ਬਾਅਦ ਚ ਹੀ ਜਾ ਕੇ ਗੱਲ ਹੋਈ ਜਿਹੜਾ ਐਲਐਸਏ ਲੱਗਾ ਐਲਐਸਏ ਜਿਹੜਾ ਇਹਨਾਂ ਨੇ ਕੰਟੀਨਿਊ ਕੀਤਾ ਸੀ ਤੇ ਨਾ ਵੀ 24 ਤਰੀਕ ਤੱਕ ਮਿਆਦ ਆ ਹੁਣ ਕੋਈ ਤੁਸੀਂ ਅਪਲੀਕੇਸ਼ਨ ਨੂੰ ਨਾਕੀਤਾ ਜਾਵੇ ਔਰ ਇਹ ਇਹਨਾਂ ਦੀ ਮਰੀ ਜਾਈਦਾ ਜਿਹੜਾ ਹੋ ਸਕਦਾ ਜੀ ਨਹੀਂ ਇਹ ਇਹ ਤੇ ਹੁਣ ਜੀ ਦੇਖੋ ਕਿੰਨੇ ਲੋਕ ਲੱਖ ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀ ਗੱਲ ਤੇ ਉਦੋਂ ਬਾਅਦ ਵਧਾਉਣਾ ਇਹ ਇਹ ਇਹੋ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਉਹਨਾਂ ਨਸ਼ਿਆਂ ਤੋਂ ਰੋਕ ਉਹਨਾਂ ਜਿਹੜੀ ਮਿਹਨਤ ਸੀ ਉਹਨੂੰ ਰੋਕਣਾ ਐਨਐਸਏ ਲਗਾਉਣਾ ਇਹਦੇ ਵਿਰੋਧ ਚ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੁਝਾਉਂਦਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਕਾਰ ਕਰਦੇ ਹੋਏ ਇਹ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਇਹ ਤੁਰੰਤ ਹਟਾ ਲੈਂਦੇ ਜਿਹੜੀ ਗੋਰਨ ਕਾਨੂੰਨੀ ਚੱਲ ਜਿਹੜੀ ਸ਼ੁਰੂ ਕੀਤੇ ਗਏ ਤਾਂ ਨੂੰ ਨਹੀਂ ਕਰਦੇ ਉਹਦੇ ਵਾਸਤੇ ਤੁਸੀਂ ਜਿਹੜੀ ਪਰਮਿਸ਼ਨ ਮੰਗੀ ਸੀ ਉਹ ਬਾਗੀ ਬਣੇ ਨਹੀਂ ਉਹਦੇ ਵਾਸਤੇ ਉਹ ਕੋਈ ਕਿਸੇ ਡਾਇਰੈਕਟਲੀ ਭੇਜਾਂਗੇ ਉਦੇ ਬਾਰੇ ਹੁਣ ਜੇ ਉਹਨਾਂ ਕੋ ਪਹੁੰਚੀ ਹੈ ਪ੍ਰਸ਼ਾਸਨ ਕੋ ਨਹੀਂ ਪਹੁੰਚੀ ਇਹਦੇ ਬਾਰੇ ਸਾਨੂੰ ਕੋ ਪਤਾ ਨਹੀਂ ਅਸੀਂ ਥੋੜੇ ਦਿਨ ਵੇਟ ਕਰਾਂਗੇ ਮੈਨੂੰ ਤਾਂ ਲੱਗਦਾ ਕਿ ਇਹ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਉਹਨਾਂ ਸੌ ਚਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ ਮੈਨੂੰ ਨਹੀਂ ਇਹ ਰੱਤਾਂ ਨਹੀਂ ਕੰਮ ਕੀਤਾ ਇਹ ਪਤਾ ਲੱਗਦਾ ਕਿ ਕਿ ਡਿਟਰੀਬਿਊਸ਼ਨ ਹੋ ਰਿਹਾ ਹੈ ਉਹ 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 ਭਾਈ ਸਾਹਿਬ ਕਹਿੰਦੇ ਸੀ ਕਿ ਮੈਂ ਹੀ ਡਾਇਰੈਕਟਲੀ ਭੇਜ ਦਾਂਗੇ ਉਥੋਂ ਕਿ ਉਹ ਜੇਲ ਸਪਰਡੈਂਟ ਕਹਿ ਰਹੇ ਸੀ ਕਿ ਅਸੀਂ ਉਥੋਂ ਆਪ ਨੂੰ ਤੈਨੂੰ ਕੰਫੀਡੈਂਸ਼ੀਅਲ ਸਰਕਾਰ ਦੀ ਕਾਨੂੰਨੀ ਚਾਰਾਜੋਈ ਤੁਸੀਂ ਸ਼ੁਰੂ ਕੀਤੀ ਆ ਆਪਦੇ ਵੱਲੋਂ ਕੋਈ ਨਹੀਂ ਅਸੀਂ ਅਸੀਂ ਪਹਿਲਾਂ ਦੇਖ ਰਹੇ ਹਾਂ ਕਿ ਸ਼ਾਇਦ ਸਰਕਾਰ ਆਪਣੇ ਲੈਵਲ ਤੇ ਹੀ ਕੁਝ ਆਪ ਹੀ ਆਪਣੇ ਆਪ ਹੀ ਕਰੇ ਸਾਨੂੰ ਨਾ ਕੋਈ ਕਾਨੂੰਨੀ ਉਜਰਣ ਚ ਪੈਣਾ ਪਵੇ ਤੇ ਜੇ ਕੋਈ ਬਾਈ ਚਾਂਸ ਨਹੀਂ ਹੁੰਦਾ ਤੇ ਫਿਰ ਅਸੀਂ ਕਾਨੂੰਨੀ ਸਾਡੀ ਲੀਗਲ ਟੀਮ ਵੀ ਕਿਹਾ ਤਿਆਰ ਹੈ ਤੁਹਾਨੂੰ ਆਸ ਹੈ ਸਰਕਾਰ ਆਪਣੇ ਆਪ ਕੁਝ ਕਰੇਗੀ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਭ ਸਤਕਾਰ ਕਰਦੇ ਹੋਏ ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਨੂੰ NSA ਵੀ ਹਟਾਉਣੀ ਚਾਹੀਦੀ ਤੇ ਉਹਨਾਂ ਨੂੰ ਜਲਦੀ ਜਲਦੀ ਸੌਂਚਾ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰ ਦੇਣਾ ਚਾਹੀਦਾ ਜੀ ਤੁਹਾਡੇ ਲਈ ਇੱਕ ਤੁਹਾਡੇ ਲਈ ਸਵਾਲ ਹੈ ਉਸ ਤੇ ਪਿੰਟ ਵੀ ਤੁਹਾਡੇ ਗਏ ਸੀ ਕਿ ਜਿਹੜੀ ਅਮਰ ਤੋਂ ਪਾਸੇ ਨੂੰ ਘੁਣਾ ਕੇ ਜਿੰਮੇਵਾਰੀ ਲੋਕ ਸਭਾ ਮੈਂਬਰ ਤੇ ਵਜੋਂ ਆ ਜਿਹਨਾਂ ਤੋਂ ਜੇਲ੍ਹ ਚ ਨਜ਼ਰਬੰਦ ਤੇ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਜਾਂ ਲੋਕਾਂ ਦੀ ਸੇਵਾ ਦਾ ਜਿਹੜਾ ਕੰਮ ਆ ਉਹ ਜਿਹੜਾ ਉਹ ਤੁਸੀਂ ਤੁਹਾਡੀ ਟੀਮ ਕਰੇਗੀ ਤੁਸੀਂ ਕਰੋਗੇ ਲੋਕਾਂ ਤੇ ਜਾਓਗੇ ਔਰ ਜਿਹੜੀ ਸੋਸ਼ਲ ਮੀਡੀਆ ਤੇ ਘ ਘਰ ਦੇ ਸੀਗੇ ਕਿਸੇ ਕਿਸਮ ਦਾ ਡਰ ਭੈਅ ਕਰ ਸੇ ਭਾarlo ਉਹ ਸਾਰੇ ਬਈ ਪੋਟਿਆ ਉਸ ਗੱਲ ਨੂੰ ਤੁਸੀਂ ਕੀ ਕਰਦੇ ਹੋ ਦੋਸਤ ਤੁਸੀਂ ਡਿਵਰਸਿਟੀ ਕੋਈ ਤੇ ਆ ਵੀ ਹੁਣ ਅਸੀਂ ਤੇ ਕੋਸ਼ਿਸ਼ ਕਰਾਂਗੇ ਵੀ ਜਿੰਨੀ ਜਲਦੀ ਬਾਹਰ ਉਹ ਸਰਕਾਰ ਉਹਨਾਂ ਨੂੰ ਰਿਹਾਅ ਕਰੇ ਤੂੰ ਆਪਣਾ ਜਿਹੜਾ ਛੱਡਿਆ ਹੋਇਆ ਕੰਮ ਹੈ ਉਹ ਆਂਗੇ ਆਪ ਸ਼ੁਰੂ ਕਰਨਾ ਬਾਕੀ ਉਹਨਾਂ ਚ ਜਦ ਅਸੀਂ ਮਿਲੇ ਸੁਣਾਗਾ ਤੁਸੀਂ ਸੰਗਤ ਦਾ ਧੰਨਵਾਦ ਕਰੋ ਉਹ ਅਸੀਂ ਕਿੰਨਾ ਚ ਜਾ ਕੇ ਸਾਰੀ ਸੰਗਤ ਦਾ ਪਿਆਰ ਜਿਹਨਾਂ ਦਾ ਧੰਨਵਾਦ ਕਰਾਂਗੇ ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਤੁਹਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ ਐਨਐਸਏ ਤੋਂ ਆ ਕੇ ਰਿਹਾਈ ਕੀਤੀ ਜਾਏ ਤੂੰ ਆਪਣਾ ਜਿਹੜਾ ਆਂਗੇ ਕੰਮ ਆਪ ਕਦੋਂ ਸ਼ੁਰੂ ਕਰਦਾ ਜੇ ਸਰਕਾਰ ਜਲਦੀ ਉਹਨਾਂ ਨੂੰ ਐਨਐਸਏ ਨਹੀਂ ਖਤਮ ਕਰਦੀ ਜਾਂ ਬਾਹਰ ਨਹੀਂ ਕੱਢਦੀ ਉਸੇ ਨੂੰ ਨਹੀਂ ਚਾਰਾ ਜੁੜੀ ਦੇ ਨਾਲ ਨਾਲ ਕੀ ਸੰਘਰਸ਼ ਦਾ ਵੀ ਕੋਈ ਪ੍ਰੋਗਰਾਮ ਲਿਕੋਗੇ ਹਾਂਜੀ ਸੰਗਤਾਂ ਦਾ ਵੀ ਇਹ ਹੁਣ ਤੋਂ ਵੀ ਦਬਾਅ ਕੇ ਜੇ ਸਰਕਾਰ ਨਹੀਂ ਮੰਦੀ ਕਿ ਅਸੀਂ ਫਿਰ ਕੋਈ ਵੱਡਾ ਸੰਘਰਸ਼ ਦਿਡਾਂਗੇ ਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ ਕਿਹੋ ਜਿਹੀਆਂ ਚੀਜ਼ਾਂ ਜੇ ਨਹੀਂ ਹੁਲੜਨਾ ਚਾਹੀਦਾ ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ ਕਿ ਆਪਾਂ ਡਟ ਕੇ ਪੈਰਾ ਦਈਏ ਤੇ ਪੰਜਾਬ ਨੂੰ ਇੱਕ ਵਧੀਆ ਜੀਣ ਜੋਗ ਇੱਕ ਬੜੀ ਇੱਕ ਸਿਸ ਇਹੋ ਜੀ ਜਗ੍ਹਾ ਬਣਾਈ ਹੈ ਕਿ ਜਿੱਥੇ ਲੋਕ ਇੱਥੇ ਆ ਰਹਿਣ ਕੇ ਆ ਕੇ ਮਾਣ ਮਹਿਸੂਸ ਕਰਿਆ ਕਰੇ ਜਿਹੜਾ ਲੋਕਾਂ ਖੋਆਂ ਦਾ ਅਫਰਾ ਫਰੀਆਂ ਦਾ ਦੌਰ ਇਹ ਤੋਂ ਆਪਾਂ ਪੰਜਾਬੋਂ ਕੱਢ ਗਏ ਜੋ ਗੁਰੂਆਂ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਜਿਹੜਾ ਤੇ ਇਹ ਕਰਕੇ ਹਰੇਕ ਬੰਦੇ ਨੂੰ ਕੋਈ ਉੱਚ ਨਹੀਂ ਇਜਾਜ਼ਤ ਬਾ ਧਰਮ ਮੱਲ ਤੋਂ ਉੱਪਰ ਉੱਠ ਕੇ ਹੋ ਜਾ ਜਿਹੜੀ ਚੀਜ਼ਾਂ ਉਹ ਠੀਕ ਇਹ ਚੋਟ ਪਹਿਲਾਂ ਦੀ ਗੱਲ ਹੈ ਜੀ ਜੇ ਆਉਣਗੇ ਉਹ ਆਪਣੀ ਜਿਹੜੀ ਉਹਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਉਹ ਨਿਭਾਉਣਗੇ ਫਿਰ ਇਹ ਲੋਕਾਂ ਦੇ ਹਾਲਾਤ ਵੇਖ ਕੇ ਫਿਰ ਕੀ ਅੱਗੇ ਕੀ ਕਰਦੇ ਉਹ ਉਹਨਾਂ ਦਾ ਫੈਸਲਾ ਨਹੀਂ ਜੀ ਮੇਰਾ ਇਹਦਾ ਛੋਟਾ ਜਿਹਾ ਚਲੋ ਹਾਸੇ ਵਾਲਾ ਹੀ ਸਮਝ ਲਓ ਵੀ ਲੋਕ ਆਉਣ ਦੀ ਕੋਈ ਲੋੜ ਨਹੀਂ ਮੇਰਾ ਖਿਆਲ ਹੈ ਕਿਉਂਕਿ ਰਵੈਤੀ ਪਾਰਟੀਆਂ ਤੋਂ ਅੱਕੇ ਪਏ ਆ ਲੋਕ ਤੇ ਅਸੀਂ ਆਜ਼ਾਦ ਹੀ ਲੜ ਲਾਂਗੇ ਜਿੱਥੇ ਕਿਤੇ ਸਾਨੂੰ ਲੋੜ ਪਊਗੀ ਹਾਂਜੀ ਉਹੀ ਕਹਿੰਦੇ ਉਹਨਾਂ ਨੂੰ ਇੱਕ ਮਿਲੀਅਨ ਸਾਨੂੰ ਦੋ ਮਿਲ ਗਈਆਂ ਤੇ ਜੇ ਅਸੀਂ ਕੋਈ ਹੋਰ ਆਜ਼ਾਦ ਖੜਾ ਕਰ ਲੈਂਦੇ ਤੇ ਸ਼ਾਇਦ ਉਹ ਵੀ ਮਿਲ ਜਾਂਦਾ ਸਾਨੂੰ ਜੋ ਮਿਲਦਾ ਵੀ ਲੋਕ ਹੁਣ ਪਰਸਨੈਲਿਟੀ ਨੂੰ ਦੇਖ ਰਹੇ ਆ ਲੋਕ ਬੰਦੇ ਨੂੰ ਦੇਖ ਰਹੇ ਆ ਵੀ ਉਹ ਕਿ ਚਰਚਾਵਾਂ ਸ਼ੁਰੂ ਹੋ ਗਈ 2027 ਦੀ 10 ਸਵੋਚਣਾ ਦੀ ਆ ਲੋਕੀ ਆਪ ਆਪਣੀਆਂ ਬਹੁਤ ਚੱਕਰਨ ਲੱਗ ਗਏ ਕਿ ਅਸੀਂ ਅਮਰਪਾਲ ਦੇ ਫਰਕ ਤੋਂ ਚੋਣ ਲੜਨੀ 2027 ਨਹੀਂ ਅਮਰਪਾਲ ਆ ਕੇ ਦੱਸਣਗੇ ਅਸੀਂ ਹੁਣ ਮਗਾ ਹੀ ਨਹੀਂ ਐਡੇ ਵੱਡੇ ਫੈਸਲੇ ਲੈ ਸਕਦੇ ਅਮਰਪਾਲ ਸਿੰਘ ਸਰਜੀਤ ਸਿੰਘ ਰਲ ਕੇ ਚੱਲਣਗੇ ਤੇ ਉਹ ਜੋ ਵੀ ਉਹਨਾਂ ਨੂੰ ਲੱਗੂਗਾ ਠੀਕ ਤੇ ਉਹ ਕਰ ਲੈਣਗੇ ਅਸੀਂ ਤਾਂ ਇਲੈਕਸ਼ਨ ਉਹਨਾਂ ਦੀ ਲੜਾਈ ਹੈ ਤੇ ਕੰਪੇਨ ਬੜੀ ਚੰਗੀ ਤਰ੍ਹਾਂ ਦਿੱਤੀ ਆ ਬੜੀ ਤੁਹਾਨੂੰ ਲੱਗਦਾ ਕਿ ਇਹ ਡੈਮੋਕ੍ਰੇਸੀ ਦੀ ਜਿੱਤਿਆ ਇਹ ਘੱਟੋ ਘੱਟ ਹਾਂਜੀ ਹਾਂਜੀ ਨਹੀਂ ਲੋਕਾਂ ਦੇ ਲੋਕ ਤੱਕੇ ਦੇ ਖਿਲਾਫ ਹੈ ਪੰਜਾਬ ਦੇ ਵਿੱਚ ਜਿੱਥੇ ਵੀ ਤੱਕਾ ਹੁੰਦਾ ਮੇਰਾ ਇਸ ਕੰਪੇਨ ਚ ਆਉਣ ਦਾ ਮਤਲਬ ਕੀ ਸੀਗਾ ਮੇਰਾ ਮਤਲਬ ਇਹ ਹੋਈ ਸੀ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਅਸੀਂ ਕੰਮ ਕਰਦੇ ਆਂ ਵੀ ਤੁਸੀਂ ਤਾਂ ਸਾਡੀ ਸਾਡੇ ਬੱਚਿਆਂ ਨੂੰ ਉਹਦਿਆਂ ਨੂੰ ਨਸ਼ਿਆਂ ਤੇ ਲਾਤਾ ਤੇ ਦੂਜਿਆਂ ਨੂੰ ਤੁਸੀਂ ਚੱਕ ਚੱਕ ਕਿਸੇ ਨੂੰ ਅਸਾਮ ਤੇ ਕਿਸੇ ਨੂੰ ਐਨਐਸਏ ਤੇ ਕਿਸੇ ਨੂੰ ਇਹਦਾ ਰੋਕਣਾ ਪਊਗਾ ਇਹ ਤਾਂ ਸਾਨੂੰ ਸਾਰਿਆਂ ਨੂੰ মিডিਆ ਵਾਲਿਆਂ ਨੂੰ ਆਪਣਾ ਟ੍ਰੈਂਡ ਚੇਂਜ ਕਰਨਾ ਪੈਣਾ ਹੈ ਵੀ ਭਾਈ ਪੰਜਾਬ ਦਾ ਭਲਾ ਇਹਦੇ ਵਿੱਚ ਤੇ ਅਸੀਂ ਪੰਜਾਬ ਦੇ ਭਲੇ ਲਈ ਮੈਂ ਤਾਂ ਖਾਸ ਤੌਰ ਤੇ 30 ਸਾਲ ਤੋਂ ਮੇਰੀ ਕੈਂਪੇਨ ਹੈ ਮੈਂ 30 ਸਾਲ ਤੋਂ ਇਹੀ ਗਈ ਨਹੀਂ ਹੈ ਵੀ ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਊਗਾ ਅਸੀਂ ਉੱਥੇ ਹਾਜ਼ਰੀ ਭਰਾਂਗੇ ਮੀਡੀਆ ਤੇ ਬਹੁਤ ਉਜਾਗਰ ਕਰਦਾ ਜੀ ਜਿੱਥੇ ਵੀ ਗਲਤ ਕੰਮ ਹੋ ਰਿਹਾ ਆ ਜਾਂ ਜਿੱਥੇ ਵੀ ਨਸ਼ੇ ਵਿਕ ਰਹੇ ਆ ਮੀਡੀਆ ਤੇ ਬਹੁਤ ਉਜਾਗਰ ਕਰਦਾ ਜੀ ਪੋਲੀਟੀਕਲ ਬੰਦੇ ਨਹੀਂ ਕਰਦੇ ਬਸ ਇਹੋ ਹੀ ਆ ਨਾ ਪ੍ਰਸ਼ਾਸਨ ਤੇ ਪੋਲੀਟੀਕਲ ਲੋਕ ਜਿਹੜੇ ਰਲ ਕੇ ਉਹ ਨਸ਼ੇ ਵੇਚਦੇ ਆ ਤੇ ਜਦੋਂ ਪੋਲੀਟੀਕਲ ਬੰਦੇ ਸਾਡੇ ਹੋਣਗੇ ਜਦੋਂ ਅਮਰਪਾਲ ਵਰਗੇ ਹੋਣਗੇ ਅਮਰਤ ਛਕੌਣ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਦੇ ਆਪੇ ਦੁਕਾਨਾਂ ਬੰਦ ਹੋ ਜਾਣਗੇ ਦੂਸਰਾ ਜੀ ਅਸੀਂ ਇਹ ਇਲੈਕਸ਼ਨ ਜਿਹੜੇ ਪ੍ਰਕਿਰਿਆ ਚੱਲਿਆ ਜਨਾਚਰ ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਸਾਰਿਆਂ ਨੇ ਬੜਾ ਨਿਰਪੱਖ ਰੋਲ ਨਿਭਾਇਆ ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਸੇਰੇ ਖਰਚੇ ਸੀ ਲੋਕਾਂ ਦੇ ਕਿ ਇਦਾਂ ਹੋ ਸਕਦੀ ਹੈ ਪਰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅਸੀਂ ਹੁਣ ਵੀ ਮੇਰਾ ਖਿਆਲ ਕੇ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਹਿੰਦੇ ਕਿ ਤੁਸੀਂ ਨਰਪੱਖਤਾ ਨਾਲ ਇਹ ਕਿਸੇ ਮੰਤਰੀਆਂ ਦੇ ਦਬਾਅ ਹੇਠ ਕੋਈ ਧੱਕੇਸ਼ਾਹੀ ਕਿਸੇ ਨਾਲ ਨਾ ਕਰੋ ਤੁਸੀਂ ਨਰਪੱਖ ਹੋ ਕੇ ਜੋ ਤੁਹਾਡੀ ਕਾਨੂੰਨਨ ਡਿਊਟੀ ਬਣਦੀ ਹੈ ਉਹਦੇ ਹਿਸਾਬ ਨਾਲ ਤੁਸੀਂ ਨਿਭਾਓ ਤੇ ਪੰਜਾਬ ਦੇ ਭਲੇ ਲਈ ਪੰਜਾਬ ਦੀ ਸ਼ਾਂਤੀ ਲਈ ਕੰਮ ਕਰੋ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਜੰਗ ਹੈ ਉਹਦੇ ਚ ਪੁਲਿਸ ਵੀ ਥੋੜਾ ਆਪਣੇ ਆਪ ਨੂੰ ਬਦਲੇ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿੰਨੇ ਜਾਇਓ ਯਾਰ ਬਾਕੀ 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 ਵੀ ਉਹਨਾਂ ਦੇ ਉੱਪਰ ਕਰਾਂਗੇ ਪਰ ਅਸੀਂ ਕਹੁੰਦੇ ਹਾਂ ਕਿ ਇਹੋ ਜੀਆਂ ਚੀਜ਼ਾਂ ਦੇ ਜੋ ਵੀ ਸਾਡੇ ਸਟੇਟਮੈਂਟ ਹੋਗੇ ਸਾਡੇ ਪਰਿਵਾਰ ਵੱਲੋਂ ਇਹ ਕੋਈ ਤੀਜਾ ਬੰਦਾ ਕੁਝ ਵੀ ਕਰੀ ਜਾਂਦਾ ਉਹਦੇ ਵਾਸਤੇ ਅਸੀਂ ਸਾਡੀ ਟੀਮ ਜਿੰਨੇ ਬਾਅਦ ਨਹੀਂ ਹੋਣੀ ਪੁਰਾਇਸਟ ਨੇ ਕੀਤਾ ਗਿਆ ਸਟੇਟਮੈਂਟ ਨਹੀਂ ਇਹ ਜਿਹੜਾ ਖਾਲੇ ਬੀਬੀ ਜੀ ਆ ਅਸੀਂ ਆ ਪਰਿਵਾਰ ਦੇ ਦੋਤਨ ਜੀ ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ ਬਾਕੀ ਕੋਈ ਤੀਜਾ ਪਰਸਨ ਦਿੰਦਾ ਤੇ ਉਹਦੀ ਨਿੱਜੀ رائے ਹੋ ਸਕਦੀ ਆ ਕਿ ਕਿਹਨੂੰ ਕਿਹ ਤੇਰਾ ਲੋੜੀ ਕੰਬਲ ਪੁੱਸੇੜੀ ਸਥਿਤੀ ਬਣ ਜਾਂਦੀ ਜਿਸ ਤਰ੍ਹਾਂ ਜਿਹੜਾ ਅੱਜ ਜਿਹੜੀ ਗੱਲ ਕੀਤੀ ਜਾ ਰਹੀ ਹੈ ਇਹ ਤੇਰਾ ਹਾਲਤ ਨਾ ਭੁੱਲੋ ਸਕਦੇ ਹੋ ਪੋਸਟਰ ਤੁਹਾਡੀ ਬੋਲੋ ਲਾ ਕੇ ਲਾਜੀ ਨੇ ਉਹ ਉਹ ਸਿਰਸਰਾ ਹੀ ਕਹਿੰਨੇ ਕਿ ਉਹ ਸਾਡੇ ਵੱਲੋਂ ਕੋਈ ਇਦਾਂ ਦੀ ਕਾਰਵਾਈ ਕਾਰਵਾਈ ਨਹੀਂ ਗਈ ਇਹ ਜਿਨੇ ਵੀ ਲਾਏ ਉਹਦੇ ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਤੋਂ ਨੂੰ ਅੱਗੇ ਤੋਂ ਵੀ ਵਾਰਨਿੰਗ ਦਿੰਦੇ ਕਿ ਇਹੋ ਜੀ ਸਾਡੇ ਨਾਮ ਤੇ ਕੋਈ ਇਹੋ ਜੀ ਕਾਰਵਾਈ ਨਾ ਕੀਤੀ ਜਾਵੇ ਇਹ ਦੂਸਰ ਤੁਹਾਡੀ ਫੋਟੋ ਵੀ ਉਸਟਲ ਵਿੱਚ ਹੈਗੀ ਹੈ ਜਿਹੜਾ ਰਜਿਸਟਰ ਵਾਲਾ ਹੈ ਜੀ ਤੁਸੀਂ ਜੋ ਹੈ ਐਲਾਨ ਕੀਤਾ ਇਹ ਬਿਲਕੁਲ ਇਦਾਂ ਦਾ ਐਲਾਨ ਕਿਸੇ ਉਹਨਾਂ ਨੇ ਕੀਤਾ ਗਿਆ ਇਹ ਟਾਈਮ ਪਹਿਲਾਂ ਨਹੀਂ ਹੋਇਆ ਜਦੋਂ ਚੋਣ ਕੈਂਪੇਨ ਚੱਲ ਰਹੀ ਸੀ ਉਦੋਂ ਜਿਹੜਾ ਚੋਣ ਨੋਟ ਪੱਤਰ ਜਿਹੜਾ ਭਾਈ ਅਮਰਪਾਲ ਸਿੰਘ ਦੱਸ ਰਿਹਾ ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ ਜਿਸ ਨਾਲ ਇੱਕ ਖਲਾਅ ਜਿਹਾ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿਸ ਨਾਲ ਭਾਈ ਮਨਪਾਲ ਸਿੰਘ ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਰੋਧì ਦਿਖਾਇਆ ਗਿਆ ਸੀਗਾ ਉਸ ਤੋਂ ਬਾਅਦ ਇੱਕ ਚੈਟ ਉਹਨਾਂ ਨੇ ਨਕਲੀ ਬਣਾਈ ਸੀ ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਪ੍ਰਤੀ ਕੁਛ ਇਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲਿਖ ਕੇ ਤੇ ਬਣਾਈ ਗਈ ਸੀ ਜਦੋਂ ਸਾਰਾ ਵਿੱਚ ਕਲੀਅਰ ਹੋ ਗਿਆ ਪ੍ਰਸ਼ਾਸਨ ਵੱਲੋਂ ਹੀ ਉਹ ਸਾਰਾ ਕਲੀਅਰ ਕਰ ਦਿੱਤਾ ਕਿ ਉਹ ਨਕਲੀ ਸੀਗਾ ਤੋ ਇਸ ਤਰ੍ਹਾਂ ਦੀਆਂ ਟੈਂਪ ਨੇ ਇਹ ਲੋਕ ਇਹ ਕਰ ਰਹੇ ਨੇ ਸੁਭਾਵਿਕ ਤੌਰ ਤੇ ਉਹ ਭਾਈ ਰਬਾਲ ਸਿੰਘ ਦੇ ਵਿਰੋਧੀ ਨੇ ਤੁਹਾਡੇ ਵੱਲੋਂ ਪੁਲਿਸ ਕਮੇਨ ਕੀਤੀ ਜਾਏਗੀ ਸਬਜੈਕਟਸਾ ਇਹ ਪੋਸਟਲ ਆ ਜੀ ਪੁਲਿਸ ਕਮੇਨ ਕਰਾਂਗੇ ਜੀ ਕਰਾਂਗੇ ਜੀ ਉਹਨਾਂ ਪਰਿਵਾਰਾਂ ਦੇ ਦਾ ਬਾਪੂ ਜੀ ਸੰਪਰਕ ਜੋ ਜਿਵੇਂ ਮਪਲ ਸਿੰਘ ਦਾ ਪਰਿਵਾਰ ਹੋਗਾ ਜਾਂ ਬਾਕੀ ਜਿਹੜੇ ਨੇ ਛਿਭੂਗੜ੍ਹ ਨੇ ਉਹ ਪਰਿਵਾਰਾਂ ਦੇ ਨਾਲ ਸੰਪਰਕ ਜੋ ਕਿ ਜਿਹੜੇ ਉਦੁਕ ਸੁੱਖ ਦੇ ਵਿੱਚ ਹੋ ਗਿਆ ਰਬਾਲ ਸਿੰਘ ਦੇ ਲੋਕ ਸਭਾ ਦੇ ਮੈਂਬਰ ਬਣ ਗਏ ਤੁਹਾਡੇ ਪਰਿਵਾਰ ਦੀ ਠੀਕ ਹੈ ਨੋ ਡਾਊਟ ਕਿ ਮੁੱਖ ਤੌਰ ਤੇ ਇਹ ਬੰਗੋਰੀ ਹੋਗੇ ਪਰ ਉਹਨਾਂ ਪਰਿਵਾਰਾਂ ਦੇ ਠੀਕਾ ਠਾਕ ਹੈ ਉਹਨਾਂ ਨਾਲ ਸੰਪਰਕ ਨਹੀਂ ਠੀਕ ਠ ਪਰਵਾ ਉਹ ਇਹ ਸਾਰੇ ਪਰਿਵਾਰ ਇਕੱਠੇ ਇਹ ਲੜਾਈ ਲੜ ਰਹੇ ਆ ਅਸੀਂ ਸਭ ਤੋਂ ਸਾਡੀ ਸਾਰਿਆਂ ਦੀ ਅਸੀਂ ਦੇ ਸਰਕਾਰ ਨੂੰ ਅਪੀਲ ਕਰਦੇ ਆ ਕਿ ਸਾਰਿਆਂ ਨੂੰ ਇਕੱਠਿਆਂ ਹੀ ਇਹ ਨਹੀਂ ਕਿ ਉਹ ਜੇ ਸਰਕਾਰ ਚ ਮੰਤਰੀ ਹੈ ਤਾਂ ਮੰਤਰੀ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਹੈ ਮੇਰੇ ਖਿਆਲ ਉਹ ਇਹਨਾਂ ਚ ਇਹ ਚੀਜ਼ਾਂ ਦਾ ਉਹਨਾਂ ਨੂੰ ਸਮਝ ਹੋਣੀ ਚਾਹੀਦੀ ਹੈ ਤੇ ਲੋਕਾਂ ਦੇ ਫਤਵੇ ਦਾ ਸਤਕਾਰ ਕਰਨਾ ਚਾਹੀਦਾ ਤੇ ਜੀ ਇੱਕ ਬੀਬੀ ਜੀ ਇੱਕ ਬੀਬੀ ਦਾ ਜੀ ਇੱਕ ਸਵਾਲ ਹੈ ਕਿ ਤੁਹਾਨੂੰ ਤੁਸੀਂ 2 ਸਾਲ ਦੀ ਜਿਹੜੀ ਸਜ਼ਾ ਹੋਈ ਸੀਗੀ ਪਰ ਮਨਜੋਤ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਤਾਂ ਉਹਨਾਂ ਨੇ ਕਿਤਾਬ ਦਿੱਤਾ ਸੀ ਕਿ ਤੁਸੀਂ ਜਿਹੜੇ 15 ਲੱਖ ਲੋਕ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰ ਦਿੱਤਾ ਤੁਸੀਂ ਇਸ ਤਰ੍ਹਾਂ ਉਹਨਾਂ ਦੀ ਮੈਮਰੀ ਨਹੀਂ ਖੋ ਸਕਦੇ ਇਹ ਇਸ ਤਰ੍ਹਾਂ ਤਾਂ ਅਬ ਇਹ ਇਹ ਦੀ ਖਰੂਦ ਸਾਹਿਬ ਦੀ ਜੇ 20 ਲੱਖ ਤੋਂ ਜ਼ਿਆਦਾ ਬੰਦੀ ਹੈ ਜੀ ਤਾਂ ਇਸ ਦੇ ਬਿਹਾਫ ਤੇ ਇਸ ਤਰ੍ਹਾਂ ਦੀ ਕੋਈ ਦਲੀਲ ਦੇ ਕੇ ਤੁਸੀਂ ਕਾਨੂੰਨੀ ਪੰੋਂ ਨੂੰ ਕਰ ਸਕਦੇ ਕਿਉਂਕਿ ਫਿਰ ਤਾਂ ਲੋਕ ਸਭਾ ਦੀ ਜੇ ਮਪਾਲ ਸਿੰਘ ਨੂੰ ਡਿਵੈਲਪਮੈਂਟ ਡੀਏਚ ਰਿਤੇ ਆ ਤਾਂ ਲੋਕ ਸਭਾ ਨੂੰ ਖਰੂਦ ਸਾਹਿਬ ਦੀ ਵਾਰ ਚਾਹੀਦੀ ਹਾਂ ਜੀ ਮੇਰੇ ਖਿਆਲ ਹੈ ਵੀ মিডিਆ ਨੂੰ ਵੀ ਪੋਜ਼ਿਟਿਵ ਹੋ ਜਾਣਾ ਚਾਹੀਦਾ ਕਿਉਂਕਿ ਪਹਿਲਾਂ মিডিਆ 'ਚ ਬਹੁਤ ਜ਼ੋਰ ਨਾਲ ਸੁਟਿਆ ਗਿਆ ਕਿ ਅਮਰਪਾਲ ਦੇ ਪੇਪਰਾਂ 'ਚ ਦਾਖਲ ਨਹੀਂ ਹੋ ਸਕੋ ਸਾਹਮਣੇ ਦੇਖੀ ਵੀ ਸਾਹਮਣੇ ਦੇਖੀ ਹਾਂਜੀ ਵੀ ਅਮਰਪਾਲ ਦੇ ਪੇਪਰਾਂ 'ਚ ਦਾਖਲ ਨਹੀਂ ਹੋ ਸਕਦੇ ਹੋਰ ਕਿੰਨੀਆਂ ਅੜਚਨਾਵਾਂ ਖੜੀਆਂ ਕਾਇਕਤੀਆਂ ਜਣੀਆਂ ਹਨਾ ਪਰ ਸਾਰਾ ਕੁਝ ਸਮੂਥਲੀ ਹੋ ਗਿਆ ਹਨਾ ਹੁਣ ਅਮਰਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਗਿਆ ਤੇ ਅਸੀਂ ਪੂਰੇ ਪੋਜ਼ਿਟਿਵ ਹਾਂ ਕਿ ਅਮਰਤਪਾਲ ਨੂੰ ਕਾਨੂੰਨ ਅਨਸਾਰ ਛੱਡਣਾ ਬੰਦ ਹੈ ਅਸੀਂ ਵੇਟ ਕਰਦੇ ਹਾਂ ਜੇ ਕੋਈ ਅੱਗੇ ਪ੍ਰੋਬਲਮ ਆਈ ਆਉਗੀ ਤਾਂ ਅਸੀਂ ਸੋਲਵ ਕਰ ਸਕਦੇ ਹਾਂ ਕਿਉਂਕਿ ਸਾਡੇ ਕੋਲੇ ਵੀ ਵਕੀਲਾਂ ਦੀਆਂ ਟੀਮਾਂ ਔਰ ਸਾਡੇ ਕੋਲੇ ਵੀ ਜਿਹੜੇ ਸਬਦਾਨ ਨਾਲ ਉਹ ਸਾਨੂੰ ਖਰਾਬ ਕਰ ਰਹੇ ਆ ਵੀ ਇਹ ਤਾਂ ਪੋਸੀਬਿਲਟੀ ਨਹੀਂ ਕਿ ਮੇਰੇ ਹਿਸਾਬ ਨਾਲ ਤਾਂ ਜਿਹੜੀ ਉਹਨਾਂ ਨੂੰ ਰੀਟੇਨ ਕੀਤਾ ਗਿਆ ਨਾ ਐਨਐਸਏ ਦੇ ਅੰਡਰ ਉਹ ਵੀ ਸਬਦਾਨ ਦੇ ਖਿਲਾਫ ਹੈ ਤੇ ਸਾਨੂੰ ਅਸੀਂ ਤਾਂ ਫਿਰ ਵੀ ਠੀਕ ਤਰੀਕੇ ਨਾਲ ਹੀ ਚੱਲਣ ਦੇ ਆਂ ਤੇ মিডিਆ ਨੂੰ ਵੀ ਤੇ ਸਾਨੂੰ ਵੀ ਵੇਟ ਕਰਨੀ ਚਾਹੀਦੀ ਹੈ ਕਿ ਅਗਲਾ ਐਕਸ਼ਨ ਕੀ ਹੁੰਦਾ ਜੇ ਉਹਨੂੰ ਨਹੀਂ ਛੱਡਣਗੇ ਤੇ ਫਿਰ ਅਸੀਂ ਸਾਡੇ ਕੋਲੇ ਹੈਰ ਆ ਅਸੀਂ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਤੁਸੀਂ ਸਾਰੇ ਜਾਣਦੇ ਹੋ ਹੈਨਾ ਤੇ ਜੇ ਹਾਈ ਕੋਰਟ ਸਾਡੀ ਹੈਲਪ ਕਰਦੀ ਆ ਸੁਪਰੀਮ ਕੋਰਟ ਸਾਡੀ ਹੈਲਪ ਕਰਦੀ ਆ ਅਮਰਪਾਲ ਨੂੰ ਬਾਹਰ ਲਿਉਣ ਚ ਵੈਲੈਂਟ ਗੁੱਡ ਜੇ ਕੋਈ ਉਸ ਤੋਂ ਅਗਲੀ ਕੋਈ ਸਮੱਸਿਆ ਖੜੀ ਹੋ ਜਾਂਦੀ ਆ ਉਹ ਵੀ ਅਸੀਂ ਵੇਡੈਂਟ ਵਾਚਦੇ ਆ ਦੇ ਹਜੀ ਸਾਨੂੰ ਕਾਲੇ ਨਹੀਂ ਪਹਿਣਾ ਚਾਹੀਦਾ ਨਾ ਹੀ ਤੁਹਾਨੂੰ ਮੀਡੀਆ ਨੂੰ ਕਾਲਾ ਪਹਿਣਾ ਚਾਹੀਦਾ ਜਦੋਂ ਤੱਕ ਭਾਈ ਸਾਹਿਬ ਦੇ ਐਨਐਸਏ ਖਤਮ ਨਹੀਂ ਹੁੰਦੇ ਜੀ ਉਦੋਂ ਤੱਕ ਉਹਨਾਂ ਨੂੰ ਪੰਜਾਬ ਐਵੀ ਚੁੱਕੀ ਆ ਵੀ ਉਹਨਾਂ ਦਾ ਐਨਐਸਏ ਖਤਮ ਹੋ ਗਿਆ ਹਾਈ ਕੋਰਟ 'ਚ ਪਟੀਸ਼ਨ ਪਾਹ ਚੁੱਕੀ ਆ ਆਰਐਸ ਬੈਂਸ ਨੇ ਪਰਮਿਸ਼ਨ ਪਾਈ ਤੇ ਇਹ ਕਾਨੂੰਨ ਦੇ ਨਾਲ ਨਾਲ ਤੇ ਅਸੀਂ ਚੱਲਣਾ ਹੀ ਆਂ ਵੀ ਅਸੀਂ ਕਿਸੇ ਕਿਤੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਜਿਵੇਂ ਜਿਵੇਂ ਸਾਨੂੰ ਕੋਈ ਮੁਸ਼ਕਲ ਆਊ ਵੀ ਪਹਿਲਾਂ ਕਾਨੂੰਨ ਨਾਲ ਅਸੀਂ ਕਰਾਂਗੇ ਬਈ ਕਾਨੂੰਨ ਜਿਵੇਂ ਕਹਿੰਦਾ ਬੜੇ ਵੱਡੇ ਫਰਕ ਨੇ ਇੱਕਦਮ ਉਹਨਾਂ ਨੂੰ ਪੰਜਾਬ ਨਹੀਂ ਲਿਆਉਣਾ ਚਾਹੀਦਾ ਸਰਕਾਰ ਨੂੰ ਸੇਣੀ ਵੇਖੋ ਇਹ ਇਹ ਨਾ ਇਹ ਸੋਚਣਾ ਚਾਹੀਦਾ ਹੈ ਵੀ ਇਹ 440000 ਲੋਕਾਂ ਦੀਆਂ ਭਾਵਨਾਵਾਂ ਹੈ ਜਿਨ੍ਹਾਂ ਨੇ ਅਮਰਪਾਲ ਨੂੰ ਇਸ ਤਰ੍ਹਾਂ ਐਡਾ ਵੱਡਾ ਮੰਡੇਟ ਦਿੱਤਾ ਤੇ ਜੇ ਸਿਆਣੇ ਹੋਣ ਜਿਹੜੇ ਸਾਡੇ ਪੋਲੀਟੀਸ਼ੀਅਨ ਹੈ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਹੈ ਉਹਨਾਂ ਨੇ ਵੀ ਅੱਗੇ ਇਲੈਕਸ਼ਨਾਂ ਲੜਨੀਆਂ ਹੈ ਜੇ ਅਸੀਂ ਲੜੀਏ ਤੇ ਹੋਰ ਜਿਹੜੀਆਂ ਪਾਰਟੀਆਂ ਹਨ ਉਹਨਾਂ ਨੇ ਵੀ ਲੜਨੀ ਹੈ ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨਾ ਜਿਵੇਂ ਇਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਕਿ ਉਹਨਾਂ ਨੇ ਅੱਗੇ ਇਲੈਕਸ਼ਨਾਂ ਨਹੀਂ ਲੜਨੀਆਂ ਇਹ ਮੈਨੂੰ ਲੱਗਦਾ ਵੀ ਜੇ ਅਸੀਂ ਸਮੂਥਲੀ ਚੱਲੀਏ ਚੱਲਾਂਗੇ ਨਾ ਤੇ ਫੇਰ ਇਹ ਸਾਡੇ ਲਈ ਵੀ ਵਧੀਆ ਰਹੂਗਾ ਤੇ ਸਰਕਾਰ ਲਈ ਵੀ ਵਧੀਆ ਰਹੂਗਾ ਇੱਕ ਬਾਪੂ ਜੀ ਦੱਸਣਾ ਜੀ ਬਤੌਰ ਮੈਂਬਰ ਪਾਰਲੀਮੈਂਟ ਨੇ ਅਮਰਪਾਲ ਸਿੰਘ ਹੋਣੀ ਦੀ ਇਹ ਇਹ ਪਹਿਲਾਂ ਵੀ ਸਰਕਾਰਾਂ ਨੇ ਧਕੇਸ਼ਾ ਹੀ ਨਹੀਂ ਉਹਨਾਂ ਨੂੰ ਅੰਦਰ ਕੀਤਾ ਤੇ ਮੇਰੇ ਖਿਆਲ ਅਕਿ ਹੁਣ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਵੈਸੇ ਕਿ ਲੋਕ ਫਤਵਾ ਵੀ ਆ ਲੋਕਾਂ ਚ ਦਿਨੋ ਦਿਨ ਰੋਹ ਹੋਰ ਵਧੂਗਾ ਜੇ ਉਹ 2300 ਉਹਨਾਂ ਨੂੰ ਨਹੀਂ ਛੱਡਦੇ ਇੱਕ ਇੱਕ ਸ਼ਿਰੀ ਨਗਰ ਤੋਂ ਹੋਰ 12 ਪੁਲਿਸ ਨੂੰ ਐਮਪੀ ਜਿੱਤੇ ਨੇ ਰਸ਼ੀਦ ਹੁਣੇ ਉਹ ਤਿਹਾਰਤੀ ਦੇ ਜੇੜੇ ਜਿਹੜੀ ਜਿਹੜਾ ਉਹ ਕਾਨੂੰਨੀ ਯਾਰਾ ਕੋਈ ਜਿਹੜੀ ਕਰ ਰਿਹਾ ਉਹਦਾ ਯੂਏਪੀਏ ਸ਼ਾਇਦ ਲੱਗਾ ਤਾਂ ਉਹਨਾਂ ਨੇ ਉਹਨਾਂ ਨੇ ਕੋਈ ਕੰਸਲਟੈਂਟ ਜਿਹੜੇ ਵਕੀਲ ਆ ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਜਿਵੇਂ ਅਗਰ ਅਮਰੀਕਾ ਤੋਂ ਵੀ ਇੱਕ ਆ ਪਰ ਬੋਲ ਦੱਸਿਆ ਹੈ ਕਿ ਉੱਥੇ ਵੀ ਇੱਕ ਵਕੀਲ ਸਾਹਿਬ ਨੇ ਭਾਈ ਆ ਕਿ ਜਿਹੜੀ ਗੱਲ ਨਹੀਂ ਅਜੇ ਸਾਡੀ ਤਾਂ ਉਹਦਾ ਨਾ ਕੋਈ કે ਹੋਰ ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ ਸਾਨੂੰ ਇਹਨਾਂ ਪਤਾ ਲੱਗਾ ਕਿ ਅਮਰੀਕਾ ਦੀਆਂ ਹੋਰ ਬਾਦ ਦੀਆਂ ਕੁਝ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹ ਜਸਪ੍ਰੀਤ ਸਿੰਘ ਨੂੰਾਂ ਦੀ ਡਿਊਟੀ ਲਈਏ ਕਿ ਤੁਸੀਂ ਇਥੇ ਦੀ ਅਮਰੀਕਨ ਸਰਕਾਰ ਦੇ ਇੱਕ ਅਧਿਕਾਰੀਆਂ ਨਾਲ ਵੱਡੇ ਸੈਂਟਰਾਂ ਨਾਲ ਜਾਂ ਦੂਜੇ ਵੈਸਟ ਪ੍ਰੈਜ਼ੀਡੈਂਟ ਨਾਲ ਮਿਲ ਕੇ ਤੁਸੀਂ ਇਸ ਮਸਲੇ ਤੇ ਭਾਰਤ ਸਰਕਾਰ ਨੂੰ ਕਹੋ ਕਿ ਮਨੁੱਖੀ ਅਧਿਕਾਰਾਂ ਦਾ ਜਿਹੜੇ ਉਲੰਘਣਾ ਹੋ ਰਹੀ ਆ ਉਹ ਨਾ ਹੋਵੇ ਤੇ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਜਸਪ੍ਰੀਤ ਹੋਣਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਵਿਦੇਸ਼ਾਂ 'ਚ ਬਹਿ ਕੇ ਵੀ ਆਪਣੇ ਲੋਕਾਂ ਦਾ ਫਿਕਰ ਕਰਦੇ ਆ ਪੰਜਾਬ ਨੂੰ ਬਚਾਉਣਾ ਚਾਹ ਰਹੇ ਆ ਪੰਜਾਬ ਦੇ ਹਾਲਾਤ ਵਧੀਆ ਕਰਨੇ ਚਾਹ ਰਹੇ ਨੇ ਜਿਹੜੇ ਇੰਡੀਆ ਦੀ ਪੰਜਾਬ ਦੀ ਜਿਹੜੀ ਜਗ ਭਾਰਤੀ ਸਿੱਖਾਂ ਦੀ ਨੁਮਾਇੰਦਗੀ ਇੱਥੇ ਬੰਦੀ ਹੈ ਸ੍ਰੀ ਗੁਰਦੁਆਰਾ ਪਰਬੰਦਰ ਕਮੇਟੀ ਇਹਨਾਂ ਨਾਲ ਕੋਈ ਤਾਲਮਿਲ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਭਗਵੰਤ ਜਨਮ ਸਿੰਘ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਕੋਈ ਪ੍ਰੋਗਰਾਮ ਹੈਗਾ ਜਾਂ ਇਹਨਾਂ ਨੂੰ ਜਿੱਥੇ ਏ ਜੀ ਹੁਣ ਇਲੈਕਸ਼ਨ ਚ ਤੇ ਇਹਨਾਂ ਸਾਰਿਆਂ ਨੇ ਮਿਲ ਕੇ ਸਾਡਾ ਕਾਫੀ ਵਿਰੋਧ ਕੀਤਾ ਤੇ ਪਰ ਮੈਂ ਸੋਚਦਾ ਕਿ ਜਦੋਂ ਉਹ ਇੱਕ ਸੇਖਾਂ ਦੀ ਨਮਾਇਦਾ ਜਬਾਤਾਂ ਹੋਣ ਦੇ ਹੋਣਦਾ ਉਹਨਾਂ ਨੂੰ ਜਿਹੜਾ ਫਰਜ਼ ਨਾ ਹੋਣਾ ਚਾਹੀਦਾ ਉਹਨਾਂ ਨੂੰ ਵੀ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਸਾਡੀ ਨਾਂ ਐਸੀ ਨਾਂ ਵੀ ਅਪੀਲ ਕਰਕੇ ਉਹਨਾਂ ਨੂੰ ਆਪਣੇ ਤੌਰ ਤੇ ਇਹ ਚੀਜ਼ ਦਾ ਇਹਦਾ ਐਕਸ਼ਨ ਲੈਣਾ ਚਾਹੀਦਾ ਤੇ ਸਰਕਾਰ ਨੂੰ ਬੇਨਤੀ ਕਰ ਰਹੇ ਜੋ ਇਹਨਾਂ ਮਜਬੂਰ ਕਰਨਾ ਚਾਹੀਦਾ ਕਿ ਉਹ ਉਹ ਐਨਐਸ ਵੀ ਖਤਮ ਕਰਨ ਤੇ ਉਹਨਾਂ ਨੂੰ ਇਹ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਉਹਨਾਂ ਨੇ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਨੌਜਵਾਨੀ ਨਸ਼ਿਆਂ ਚ ਬਹੁਤ ਐਸੀ ਹੁਣ ਕੰਪੇਨ ਦੇ ਟਾਈਮ ਦੇਖਿਆ ਕਿ ਘਰਾਂ ਦੇ ਘਰ ਖਾਲੀ ਹੋ ਗਏ ਲੋਕਾਂ ਦੀ ਬਹੁਤ ਬੁਰੀ ਹਾਲਤ ਆ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਕਦਮ ਚੁੱਕਣ ਵਾਸਤੇ ਉਹਨਾਂ ਨੂੰ ਮੌਕਾ ਵੀ ਦੇਣ ਸਰਕਾਰ ਵੀ ਸਹਿਯੋਗ ਕਰੇ ਸ੍ਰੀ ਸ਼੍ਰੋਮਣੀ ਗੁਰਦਵਾਰਾ ਪ੍ਰਮੰਦਰ ਕਬੇੜੀ ਵੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮੈਂ ਚਾਹੁੰਦਾ ਸਹਿਯੋਗ ਕਰੇ ਸਰਦ ਸਾਹਿਬ ਤੁਹਾਡੇ ਬੇਟੇ ਨੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਕੀਤੀ ਔਰ ਲੋਕਾਂ ਨੂੰ ਬਹੁਤ ਵੱਡਾ ਬੋਤਵਾ ਦਿੱਤਾ ਜੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਆਪ ਜੀ ਦਾ ਉਹਨਾਂ ਦੇ ਮਾਤਾ ਜੀ ਵੀ ਵਿਧਾਨ ਸਭਾ ਜਾਂ ਸ਼੍ਰੋਮਿਕ ਕਮੇਟੀ ਚੋਣਾਂ ਲੜ ਸਕਦੇ ਨਹੀਂ ਸਾਡਾ ਇਦਾਂ ਦਾ ਕੋਈ ਵਿਚਾਰ ਨਹੀਂ ਇਹ ਫਿਲਹਾਲ ਤਾਂ ਕੋਈ ਇਦਾਂ ਦੀ ਸਾਡੀ ਕੋਈ ਨਹੀਂ ਪਾਲਸੀ ਚੋਣਾਂ ਲੈਣ ਦੀ ਅਸੀਂ ਇਹ ਕਿ ਹਮੇਸ਼ਾ ਲੋਕਾਂ ਦੀ ਸੇਵਾ ਚ ਜਿੱਦਾਂ ਸਾਨੂੰ ਲੋਕਾਂ ਨੇ ਹੁਣ ਇਹ ਲੋਕ ਸਭਾ ਚ ਸਨ ਪਿਆਰ ਸਰਕਾਰ ਬਖਸ਼ਿਆ ਅਸੀਂ ਜਿਨ੍ਹਾਂ ਚ ਰਮਨਤਪਾਲ ਨਹੀਂ ਵੀ ਹਾਜ਼ਰ ਜੋ ਇੱਥੇ ਹੁੰਦੇ ਵੀ ਇਹਦੇ ਜਿੰਨੇ ਸਾਡੀ ਜ਼ਿੰਮੇਵਾਰੀ ਹੋ ਕੇ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਵੀ ਵੀ ਦਾ ਬਾਹਰੇ ਜਿਸ ਦਿਨ ਇਹ ਅੰਮ੍ਰਿਤਪਾ ਫਾਈ ਅੰਮ੍ਰਿਤਪਾ ਸਿੰਘ ਜਿੰਦੇ ਨੇ ਤੁਹਾਡੇ ਜਿਹੜਾ ਸਰਟੀਫਿਕੇਟ ਬੜਾ ਇੱਕ ਮਾਨ ਦਿੰਦਾ ਜੀ ਤੁਹਾਨੂੰ ਨਾਲ ਲੈ ਕੇ ਗਏ ਤਾਂ ਤੁਹਾਨੂੰ ਸਬੂਤ ਦਿੱਤਾ ਕਿਹੜੀ ਲੜਾਈ ਤੁਸੀਂ ਵੀ ਲੜ ਲੈਣ ਲੱਗੇ ਸਮੇਂ ਤੋਂ ਤੁਹਾਨੂੰ ਲੱਗਦਾ ਕਿ ਇਸ ਦੇ ذریعے ਕੁਝ ਸਫਲਤਾ ਮਿਲੀ ਹੈ ਕਿ ਕੁਝ ਸੰਘਰਸ਼ ਸਫਲ ਹੋਇਆ ਹੈ ਕਿ ਲੜਾਈ ਜਿਹੜੀ ਤੁਸੀਂ ਅੱਗੇ ਵਧਾ ਰਹੇ ਹੋ ਕਾਣੀ ਅੱਗੇ ਨੰਦੀ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ ਜਿਹੜਾ ਇਹਨਾਂ ਨੇ ਮੈਨੂੰ ਸਰਟੀਫਿਕੇਟ ਦੀ ਤੁਸੀਂ ਗੱਲ ਕਰਦੇ ਹੋ ਮੇਰੀ ਉੱਥੇ ਹਾਜ਼ਰੀ ਮੈਂ ਸਮਝਦੀ ਇਹਨਾਂ ਦਾ ਵੀ ਬੜਾ ਆਪਨ ਹੈ ਤੇ ਲੋਕ ਵੀ ਇਹ ਚਾਹੁੰਦੇ ਸੀਗੇ ਕਿ ਜਿਹੜੀ ਇਹ ਕੈਂਪੇਨ ਹੈ ਇਹਦੇ ਵਿੱਚ ਖਾਲਸਾ ਸਾਹਿਬ ਦੀ ਜਿਹੜੀ 2019 ਵਾਲੀ ਕੈਂਪੇਨ ਤੁਸੀਂ ਪਲੱਸ ਕਰਕੇ ਵੇਖ ਸਕਦੇ ਹੋ ਕਿ ਉਹ ਕੈਂਪੇਨ ਅਤੇ ਇਹ ਜਿਹੜੀ ਕੈਂਪੇਨ ਹੈ ਇਹ ਸਾਂਝ ਕੈਂਪੇਨ ਹੋ ਗਈ ਸਾਨੂੰ ਥੋੜੀ ਮਿਹਨਤ ਕਰਨੀ ਪਈ ਐਸਵਿੰਗ ਜਦੋਂ ਮੇਰੀ ਉੰਨੀ ਵਾਲੀ ਕੈਂਪੇਨ ਸੀ ਉਹਦੇ ਵਿੱਚ ਅਸੀਂ ਇਹ ਸੋਚਦੇ ਸੀ ਸਾਨੂੰ ਸਮਝਾਉਣ ਤੇ ਹੀ ਟਾਈਮ ਲੱਗ ਗਿਆ ਕਿ ਖਾਲਸਾ ਸਾਹਿਬ ਦੇ ਕੀ ਕੰਮ ਹੈ ਪਰ ਐਸਵਰੀ ਲੋਕਾਂ ਨੇ ਸਾਨੂੰ ਪਿੰਡਾਂ ਵਿੱਚ ਹੱਥ ਬਨ ਕੇ ਖੜੇ ਸੀਗੇ ਕਿ ਅਸੀਂ ਐਸਵਰੀ ਇਹ ਗਲਤੀ ਨਹੀਂ ਕਰਨੀ ਜਿਹੜੀ ਅਸੀਂ ਪਿਛਲੇ ਦਿਨ ਕੀਤੀ ਸਰ ਤੁਹਾਨੂੰ ਮੇਰਾ ਸਵਾਲ ਹੈ ਨੈਸ਼ਨਲ ਮੀਡੀਆ ਤੇ ਮੀਡੀਆ ਤੱਕ ਕੁਝ ਤਬਕਾ ਜਿਹੜਾ ਪੰਜਾਬ ਤੋਂ ਬਾਹਰ ਦਾ ਉਹ ਇਸ ਦਾ ਮੈਨੂੰ ਪੇਸ਼ ਕਰ ਰਿਹਾ ਕਿ ਪੰਜਾਬ ਕਿਉਂਕਿ ਉਹ ਤਾਂ ਨਹੀਂ ਖਾਲਸਤਾਨੀ ਜਿੱਤੇ ਨੇ ਅਰੇ ਕਿ ਅਸੀਂ ਪੰਜਾਬ ਦੇ ਰਹਿ ਰਹੇ ਹਾਂ ਤਨ ਲੱਗਦਾ ਕਿ ਇਹਦੇ ਨਾਲ ਕੋਈ ਹਿੰਦੂ ਸਿੱਖ ਜਾਂ ਧਰਮਾਂ ਦੇ ਵਿੱਚ ਕੋਈ ਵੰਡੀ ਪੈਣ ਵਾਲੀ ਗੱਲ ਨਹੀਂ ਨਹੀਂ ਇਹ ਜੀ ਮੈਨੂੰ ਤਾਂ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ ਤੁਹਾਨੂੰ ਇਹ ਇਸ ਮਾਮਲੇ ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾਮਵੰਦਨਾਮ ਕੀਤਾ ਜਾਵੇ ਅਸੀਂ ਪੰਜਾਬ ਦੀ ਸੁੱਖ ਸ਼ਾਂਤੀ ਸਾਰੇ ਭਾਈਚਾਰਿਆਂ ਚ ਏਕਤਾ ਚਾਹੁੰਦੇ ਹਾਂ ਤੇ ਅਸੀਂ ਹਿੰਦੂ ਭਾਈਚਾਰੇ ਨੂੰ ਜਿੰਨੇ ਵੀ ਭਾਈਚਾਰਿਆਂ ਨੂੰ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਣਾ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ ਕਿਉਂਕਿ ਪੁਰਾਣੇ ਟਾਈਮ ਤੇ ਵੀ ਸਾਡੀ ਤੇ ਜਿਹੜੀ ਸੋਚ ਹੈ ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ ਅਸੀਂ ਸਾਰੇ ਭਾਈਚਾਰਿਆਂ ਨਾਲ ਲੈ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ ਆ ਅਸੀਂ ਸੋਚਦੇ ਕਿ ਜੇ ਸੁਖ ਸ਼ਾਂਤੀ ਹੋਊਗੀ ਜੋ ਇਹੋ ਜਿਹਾ ਦੌਰ ਹੁਣ ਚੱਲ ਰਿਹਾ ਮੇਰੇ ਖਿਆਲ ਇਹ ਬਹੁਤ ਖਤਰਨਾਕ ਦੌਰ ਹੈ ਇੱਥੇ ਲੁੱਟਾਂ ਖੋਹਾਂ ਫਰੋਤੀਆਂ ਜੇ ਕਤਲੋਗਾਰਧ ਹੋ ਰਹੀ ਹੈ ਮੇਰੇ ਖਿਆਲ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ ਇਸ ਇਹੋ ਜਿਹੇ ਮਾਹੌਲ ਚੋਂ ਆਪਾਂ ਪੰਜਾਬ ਨੂੰ ਕੱਢ ਕੇ ਚੰਗੇ ਪਾਸੇ ਲੈ ਕੇ ਜਾਈਏ ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਆ ਤੇ ਉਹਨਾਂ ਨੂੰ ਵਿਸ਼ਵਾਸ ਵੀ ਦੋਣੇ ਕਿ ਸਾਡੇ ਵੱਲੋਂ ਕੋਈ ਇਦਾਂ ਦੀ ਨਹੀਂ ਹੁਣ ਕਈ ਅਫਵਾਹਾਂ ਜਿਦਾਂ ਦੀ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ ਤੇ ਉਹ ਜਿਹੜਾ ਕਿ ਸਰਾ ਸਰਬ ਇਹ ਸ਼ਰਾਬਤੀ ਲੋਕ ਕਰ ਰਹੇ ਆ ਮੈਂ ਸੋਚਦਾ ਕੋਦੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜੀਆਂ ਚੀਜ਼ਾਂ ਨਾ ਹੋਣ ਜੀ ਪੋਸਟਰ ਵੀ ਪਾਉਂਦੇ ਭਾਈ ਸਾਹਿਬ ਦੇ ਨਾਂ ਤੇ ਜਾਂ ਪਰਿਵਾਰ ਦੇ ਨਾਂ ਤੇ ਉਹ ਚਿੱਕੀ ਪੈਸਾ ਸਪੋਰਟ ਕਰ ਰਹੇ ਕੋਈ ਇੰਡੀਆ ਇੰਡੀਆ ਘਟ ਜੋਰ ਕਰ ਰਿਹਾ ਅਮਰਤ ਬਾਹਰ ਨੂੰ ਨਿਰਪੱਖ ਰਹਿਣਗੇ ਉੱਲੇ ਰਹਿਣਗੇ ਜਾਂ ਕੋਈ ਹੋਰ ਵੀ ਐਂਟੀ ਮੋਦੀ ਵੀ ਜਾ ਸਕਦੇ ਦੂਜੇ ਪਾਸੇ ਵੀ ਜਾ ਸਕਦੇ ਜਾਂ ਨਿਰਪੱਖ ਰਹਿਣਗੇ ਜੀ ਨਹੀਂ ਮੇਰਾ ਖਿਆਲ ਹੈ ਜੇ ਤੇ ਉਹ ਨਿਰਪੱਖ ਹੀ ਰਹਿਣਗੇ ਬਾਕੀ ਮੈਂ ਸੋਚਦਾ ਕਿ ਜਿਹੜੀ ਧਿਰ ਵੀ ਪੰਜਾਬ ਦੀਆਂ ਕੋਈ ਮੰਗਾਂ ਮੰਗਣੂਗੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ ਮੇਰਾ ਖਿਆਲ ਹੈ ਕਿ ਉਹ ਧਿਰ ਨੂੰ ਸਪੋਰਟ ਕੀਤੀ ਜਾ ਸਕਦੀ ਆ ਬਾਕੀ ਜਿਹੜੀ ਆ ਮੇਰੇ ਖਿਆਲ ਤੇ ਉਹਨਾਂ ਨੂੰ ਨਿਰਪੱਖ ਰਹਿ ਕੇ ਹੀ ਕੰਮ ਕਰਨਾ ਚਾਹੀਦਾ ਤੇ ਬਾਕੀ ਜੋ ਵੀ ਜੋ ਜੋ ਜਿਹੜੇ ਸਾਡੀਆਂ ਸਮੱਸਿਆ ਦਾ ਕੋਈ ਚੀਜ਼ ਹੱਲ ਕਰਦੀ ਆ ਤੇ ਸਾਨੂੰ ਮੇਰੇ ਖਿਆਲੋਂ ਉਹ ਉਸ ਤੇ ਪਰੇ ਸੋਚਣਾ ਚਾਹੀਦਾ ਮੈਂ ਇਹ ਕਲੀਅਰ ਕਰਨਾ ਚਾਹੁੰਦੀ ਆ ਮੈਂ ਇਸ ਕੁਐਸਚਨ ਨੂੰ ਕਲੀਅਰ ਕਰਨਾ ਚਾਹੁੰਦੀ ਆ ਅਸੀਂ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਸਾਡਾ ਅਸੀਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀਏ ਅਸੀਂ ਜੋ ਵੀ ਕੰਮ ਕਰਨਾ ਨਾ ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ ਅਸੀਂ ਹਲੇਮੀ ਰਾਜ ਦੇ ਹਾਮੀ ਆ ਅਸੀਂ ਬੇਗੰਪੁਰੇ ਰਾਜ ਦੀ ਗੱਲ ਕਰਾਂਗੇ ਨਾ ਸਾਡੇ ਤੇ ਕੋਈ ਫਿਰਕੂ ਅਲੀਗੇਸ਼ਨ ਲਾਵੇ ਨਾ ਅਸੀਂ ਕਿਉਂਕਿ ਸਿੱਖੀ ਦੇ ਵਿੱਚ ਇਹ ਸਿਧਾਂਤ ਹੀ ਨਹੀਂ ਹੈਗਾ ਕਿ ਅਸੀਂ ਫਿਰਕੂ ਹੋ ਸਕਦੇ ਆ ਅਸੀਂ ਬਿਲਕੁਲ ਸੰਵਿਧਾਨ ਦੇ ਅਨਸਾਰ ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੰਨ ਕੇ ਗੁਰੂ ਉਹਦੇ ਅਨਸਾਰ ਅਸੀਂ ਚੱਲਣਾ ਪਾਰਟੀਆਂ ਪਾਰਟੀਆਂ ਦਾ ਕੀ ਮਤਲਬ ਹੈ ਵੀ ਅਸੀਂ ਉਹਨਾਂ ਦੇ ਵਿੱਚ ਅਮਰਜ ਹੋਈਏ ਤੁਸੀਂ ਵੇਖੋ ਕਿੰਡੀ ਵਧੀਆ ਗੱਲ ਹੋਈ ਹੈ ਵੀ ਦੋ ਹੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ ਤੇ ਦੋਨੋਂ ਵੱਡੇ ਫਰਕ ਨਾਲ ਜਿੱਤੇ ਆ ਲੋਕ ਰਵਾਇਤੀ ਪਾਰਟੀ ਨੂੰ ਪਸੰਦ ਹੀ ਨਹੀਂ ਕਰ ਰਹੇ ਵੱਡਾ ਕੁਐਸਚਨ ਇਹ ਹੈ ਕਿ ਨੈਸ਼ਨਲ ਪਾਰਟੀਆਂ ਨਾ ਉਹ ਪੰਜਾਬ ਲਈ ਹਾਨੀਕਾਰ ਕੈਸੇ ਬਣੇ ਚਾਹੇ ਤੁਸੀਂ ਲਾ ਲਓ ਭਾਵੇਂ ਤੁਸੀਂ ਅੱਜ ਵਾਲੀ ਆਪਣੀ ਆਮ ਆਦਮੀ ਪਾਰਟੀ ਵੀ ਲਾ ਲਓ ਇਹ ਵੀ ਨੈਸ਼ਨਲ ਪਾਰਟੀ ਆਪ ਦੇ ਆਪ ਨੂੰ ਕਹਿੰਦੇ ਆ ਭਾਵੇਂ ਸਪਾਇਆ ਹੋ ਗਿਆ ਇਹਨਾਂ ਦਾ ਪਰ ਸਾਡਾ ਜਿਹੜਾ ਜਿਹੜਾ ਹੈਗਾ ਨਾ ਜਿਹੜੀ ਅਸੀਂ ਚੋਣ ਲੜੀ ਆ ਲੋਕਾਂ ਨਾਲ ਵਾਅਦੇ ਕੀਤੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ ਸਰਬੱਤ ਦੇ ਭਲੇ ਲਈ ਅਸੀਂ ਕੰਮ ਕਰਨਾ ਹੈ ਬਹੁਤ ਕੰਮ ਹੈ ਇਹ ਕਈ ਲੋਕ ਇਹ ਸੋਚਣ ਲੱਗ ਗਏ ਕਿ ਰਾਜ ਸੱਤਾ ਹੀ ਇਹਨਾਂ ਦਾ ਕੋਈ ਹੈਗਾ ਤਰੀਕਾ ਹੈ ਵੀ ਇਹਨਾਂ ਨੇ ਰਾਜ ਸੱਤਾ ਲੈ ਕੇ ਕਰਨ ਨਹੀਂ ਜਿੱਥੋਂ ਤੱਕ ਮੈਂ ਆਪਣਾ ਨਿੱਜੀ ਤੌਰ ਤੇ ਦੱਸ ਰਹੀ ਹਾਂ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਜੋ ਵੀ ਕੰਮ ਹੋਊਗਾ ਨਾ ਪੰਜਾਬ ਦੇ ਵਿੱਚ ਉਹਨੂੰ ਅਸੀਂ ਸਾਂਭਾਂਗੇ ਸਰਦੀਪ ਖਾਲਸਾ ਦੇ ਵੀਰ ਸਮਾਜਿਕ ਨੇ ਉਹ ਵੀ ਹਵਾਲਾ ਦਿੰਦੇ ਗੁਰੂ ਰੰਤ ਸਾਹਿਬ ਉਹ ਇਤਿਹਾਸ ਦਾ ਕਿ ਗੁਰੂ ਹਰਕੋਬੀ ਸਿੰਘ ਸਾਹਿਬ ਦੇ ਟਾਈਮ ਤੇ ਵੀ ਸੱਦੀ ਹੋਈ ਸੀ ਯਾਗੀ ਵੀ ਨਾਲ ਉਹ ਉਹਨਾਂ ਦਾ ਬਿਆਨ ਆ ਉਹਨੇ ਕਿ ਜਿੱਕਰ ਪੰਥ ਦੇ ਲਈ ਸਮਾਜ ਦੇ ਲਈ ਕੋਈ ਵਧੀਆ ਕੰਮ ਕਰਦਾ ਉਹਦੇ ਨਾਲ ਉਹ ਜਾਂਦਾ ਮੈਂ ਇਹ ਵੀ ਕਲੀਅਰ ਕਰ ਦਿੰਦੀ ਅਸੀਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨ ਜਾ ਰਹੇ ਨਾ ਕੋਈ ਪਾਰਟੀ ਦੀਆਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ हां जेग दे, दे, दे ओ ਕਹਿਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਆ ਅਸੀਂ ਜੇ ਕੋਈ ਕਿਸੇ ਸ਼ਰਤ ਤੇ ਆਉਂਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰਨ ਤੇ ਅਸੀਂ ਨਿੱਕੇ ਮੋਢੀ ਤਰੀਕੇ ਨਾਲ ਅਸੀਂ ਉਹਨਾਂ ਦਾ ਕਰ ਸਕਦੇ ਆ ਪਰ ਅਸੀਂ ਰਵਾਇਤੀ ਪਾਰਟੀਆਂ 'ਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਅਸੀਂ ਬੀਬੀ ਜੀ ਕੱਲਾ ਮੁੱਦਾ ਪੰਜਾਬ ਦਾ ਬੰਦੀ ਸਿੰਘ ਹੀ ਇਹ ਹੋਰ ਹੀ ਮੁੱਦੇ ਨੇ ਨਹੀਂ ਅਸੀਂ ਦੋ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਹੈ ਇੱਕ ਬੰਦੀ ਸਿੰਘਾਂ ਦਾ ਮੁੱਦਾ ਅਸਲ 'ਚ ਤਾਂ ਕੈਂਪੇਨ ਜਾਂ ਅਮਰਪਾਲ ਦਾ ਇਲੈਕਸ਼ਨ ਚਾਉਣਾ ਮੁੱਦਾ ਇਹੋ ਹੀ ਸੀਗਾ ਸਭ ਤੋਂ ਵੱਡਾ ਤੇ ਦੂਜਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ ਨਾ ਅਸੀਂ ਭਾਵੇਂ ਕੁਝ ਵੀ ਹੋ ਜਾਈਏ ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਹੈ ਬਾਕੀ ਤਾਂ ਜਦੋਂ ਅਮਿਤਪਾਲ ਸਿੰਘ ਨੇ ਮਹਾਰਾਜ ਜਾਨਾ ਜੋ ਸੰਸਦ ਦੇ ਉਹ ਐਜੇ ਸੰਸਦ ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹ ਆਪ ਚੱਕੂਗਾ ਅਸੀਂ ਇਲੈਕਸ਼ਨ ਲੜੀਏ ਦੋ ਮੁੱਦਿਆਂ ਤੇ ਇੱਕ ਬੰਦੀ ਸੁngਾਂ ਦੀ ਰਿਹਾਈ ਤੇ ਦੂਜਾ ਅਸੀਂ ਬੇਅਦਬੀ ਜਿਹੜੀ ਹੈ ਹੋਈ ਆ ਮਤਲਬ ਕਿ ਜਿਹੜੇ ਵੀ ਸਾਡੇ ਪੰਥਕ ਮੁੱਦੇ ਆ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਤੇ ਲਿਆਵਾਂਗੇ ਜਿਹੜੀਆਂ ਹੁਣ ਰਵਾਇਤੀ ਪਾਰਟੀਆਂ ਨੇ ਮੁੱਦੇ ਉਹਨਾਂ ਨੇ ਸਾਰੀ ਉਮਰ ਇਹੋ ਹੀ ਲੱਗੇ ਰਹੇ ਵੀ ਜਿਹੜੇ ਰਵਾਇਤੀ ਉਹਨਾਂ ਦੀਆਂ ਗੱਲਾਂ ਸੀ ਉਹ ਖਤਮ ਹੋ ਗਈਆਂ ਹੁਣ ਅੱਜ ਨਾ ਕੋਈ ਚੰਡੀਗੜ੍ਹ ਦਾ ਮੁੱਦਾ ਨਾ SBYL ਦਾ ਮੁੱਦਾ ਨਾ ਭਾਗੜਾ ਡੈਮ ਦਾ ਕੋਈ ਕਿਸੇ ਚੀਜ਼ ਦਾ ਮੁੱਦਾ ਉਹਨਾਂ ਕੋਲੇ ਨਹੀਂ ਰਿਹਾ ਹੁਣ ਤੇ ਉਹ ਆਪਣੀ ਆਪਣੀ ਜਿਵੇਂ ਕਰੈਕਟਰ ਦੀ ਮੈਂ ਕਹਿੰਦੀ ਆ ਵੀ ਲੜਾਈ ਲੜ ਰਹੇ ਆ ਵੀ ਨਿੱਜੀ ਲੜਾਈਆਂ ਲੜਦੇ ਆ ਤੇ ਮੈਂ ਚਾਹੁੰਦੀ ਆ ਮੇਰੀ ਜਿਵੇਂ ਪਰਮਾਤਮਾ ਵੱਲੋਂ ਮੈਂ ਚਾਹੁੰਦੀ ਆ ਕਿ ਰੱਬਾ ਸੰਗ ਬਖਸ਼ਿਸ਼ ਕਰ ਕਿ ਅਸੀਂ ਇਹ ਸਾਰੀਆਂ ਰਵਾਇਤੀ ਪਾਰਟੀਆਂ ਨੂੰ ਜਿਹੜੇ ਇਹਨਾਂ ਦੇ ਏਜੰਡੇ ਉਹਨਾਂ ਨੂੰ ਪਰੇ ਕਰਕੇ ਪੰਜਾਬ ਦੇ ਵਿੱਚ ਨਵੇਂ ਏਜੰਡੇ ਲਈਏ ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਭਲੇ ਲਈ ਚੰਗਾ ਹੋਵੇ ਪੰਜਾਬ ਦੀ ਜਿੰਨੀ ਚੋਣਾਂ ਆ ਰਹੀਆਂ ਕੀ ਲੱਗਦਾ ਜਿੰਨੀ ਚੋਣਾਂ ਦੇ ਵਿੱਚ ਵੀ ਪਹਿਲੇ ਤਾਂ ਮਟੂ ਹਰ ਲਈ ਆ ਕਿਉਂਕਿ ਹਜੇ ਤਾਂ ਗੱਲ ਪ੍ਰਧਾਨ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਬਣਾਏ ਉਹਨਾਂ ਨੂੰ ਉਹਦੇ-ਸ਼ੋਦੇ ਬੰਦੇ ਆ ਉਹਨਾਂ ਦੀ ਸੌਂ ਹੋਣੀ ਹੈ ਤੇ ਹਜੇ ਤਾਂ ਸਵੀਟ ਕਰਦੇ ਹੋ ਰਸਪੀਕਰ ਦੀ ਡਿਊਟੀ ਹੈ ਔਰ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਡਿਊਟੀ ਹੈ ਸਪੀਕਰ ਦੀ ਕਿ ਉਹ ਅਮਰਤਪਾਲ ਨੂੰ ਉੱਥੇ ਹਾਜ਼ਰੀ ਉਹਦੀ ਜਕੀ ਨਹੀਂ ਬਣਾਉਣੀ ਤੇ ਬਾਕੀ ਜੇ ਕੋਈ ਲੀਗਲ ਕੋਈ ਪ੍ਰੋਬਲਮ ਆਊਗੀ ਤਾਂ ਉਹ ਫਿਰ ਟਾਈਮ ਟੂ ਟਾਈਮ ਦੇਖਣਾ ਜਿੰਨੀ ਚੋਣਾ ਦੀ ਗੱਲ ਆ ਜਿੰਨੀ ਚੋਣਾ ਪੰਜਾਬ ਦੇ ਵਿਚ ਆ ਰਹੀ ਹੈ ਕੀ ਲੱਗਦਾ ਹੁਣ ਪੰਚਤ ਕਾਹਦੇ ਤਰੀਕੇ ਨਾਲ ਪਾਸੇ ਹੋਣੀ ਹੈ ਪੰਚ ਕਮੇਟੀ ਨਾਲ ਕਰੇ ਕਰਨੇ ਹੋ ਦੇਖੋ ਜੀ ਇਹ ਵੀ ਮੈਂ ਸਮਝਦੀ ਆਂ ਕਿ ਹਜੇ ਕਾਲੀ ਵਾਲੀ ਗੱਲ ਹੈ ਹਨਾ ਜਿਮਨੀ ਚੋਣਾ ਚ ਮੈਂ ਨਿੱਜੀ ਤੌਰ ਤੇ ਮੈਂ ਕੋਈ ਵੀ ਲੜਨਾ ਚਾਹੁੰਦਾ ਹੋਵੇ ਤਾਂ ਲੜੇ ਪਰ ਨਿੱਜੀ ਤੌਰ ਤੇ ਮੈਂ ਜਿਮਨੀ ਚੋਣਾ ਦੇ ਹੱਥ ਵਿੱਚ ਨਹੀਂ ਸਿਰਫ ਦੀ ਮੁਲਾਜ਼ਮ ਨੇ ਜਿਹੜਾ ਇਨਸੀਡੈਂਟ ਹੋਇਆ ਅਜੀਬ ਤੋਂ ਬਾਅਦ ਪੰਜਾਬ ਦੇ ਉੱਤੇ ਜੋ ਭਾਰਤੀ ਜਨਤਾ ਪਾਰਟੀ ਦੇ ਸੈਂਸਰ ਮੈਂਬਰ ਹੈ ਕਗਨਰ ਜੋ ਉਨੇ ਬੜਾ ਪੰਜਾਬ ਦੇ ਵਿੱਚ ਕਿਹਾ ਜੂਗਰਵਾਰ ਆਪਤਵਾਰ ਆ ਜੀ ਆ ਰਹੇ ਆ ਜੀ ਉਹ ਦਹਿਸ਼ਤ ਜੀ ਵੀ ਕੋਈ ਕ੍ਰੀਏਟ ਕਰਨ ਦੀ ਕੋਸ਼ਿਸ਼ ਉਹਨੇ ਕਿਹਾ ਪੰਜਾਬ ਦਾ ਇਸ ਪਰੇ ਕੀ ਨਹੀਂ ਜੋ ਉਹ ਤਾਂ ਪਹਿਲੇ ਦਿਨੋਂ ਹੀ ਤੁਹਾਨੂੰ ਪਤਾ ਕਿਸਾਨ ਮੋਰਚੇ ਚ ਵੀ ਉਹਨੇ ਬਹੁਤ ਸਾਰੀਆਂ ਗੱਲਾਂ ਜਿੱਦੀਆਂ ਪਰ ਮੈਨੂੰ ਲੱਗਦਾ ਇੱਥੇ ਜਿਹੜੀ ਉਹਦੀ ਜਿਹੜਾ ਉਹਦੇ ਚਾਂਟਾ ਲੱਗਾ ਹੈ ਉਹ ਮੈਨੂੰ ਲੱਗਦਾ ਹੈ ਵੀ ਉਹਦੀ ਈਗੋ ਦਾ ਮਸਲਾ ਸੀਗਾ ਉਹਨੇ ਉਹ ਸਿਕਿਉਰਿਟੀ ਚੈੱਕ ਨਹੀਂ ਕਰਾਈ ਤੇ ਉਹ ਕੁੜੀ ਨੂੰ ਗੁੱਸਾ ਆ ਗਿਆ ਔਰ ਸਾਰੇ ਜਿੰਨੇ ਵੀ ਆਪਣੇ ਤੁਸੀਂ ਜਾਂ ਕਿਸਾਨ ਮੋਰਚੇ ਵਾਲੇ ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਇਸ ਬੀਬੀ ਨੇ ਸਾਡੇ ਸਾਡੀਆਂ ਮਾਮਾ ਭੈਣਾਂ ਨੂੰ ਬੁਰਾ ਆਖਿਆ ਪਰ ਮੈਂ ਹਲਦੀ ਘੜੀ ਇੰਨਾ ਹੀ ਕਹਣਾ ਚਾਹੁੰਦੀ ਕਿ ਉਹ ਸਿਕਿਉਰਿਟੀ ਦਾ ਮਸਲਾ ਸੀਗਾ ਵੀ ਉਹਨੇ ਚੈੱਕ ਨਹੀਂ ਕਰਾਈ ਕਿ ਉਹ ਉਹਦੀ ਡਿਊਟੀ ਸੀਗੀ ਸਿਕਿਉਰਿਟੀ ਚੈੱਕ ਕਰਨ ਦੀ ਉਹਨੇ ਆਪਦੇ ਖਾਤੇ ਸਹੀ ਕੀਤਾ ਮੈਂ ਹੁਣ ਪੁੱਛਦਾ ਕਿ ਅਨਿ ਹੱਟ ਚੋਂ ਦਿੱਤੇ ਜੀ ਬਹੁਤ ਵੱਡੇ ਫਰਕ ਨਾਲ ਤੁਸੀਂ ਉਹਨਾਂ ਨੂੰ ਮਿਲ ਕੇ ਆਏ ਜੇ ਗੱਲ ਕਰਸੋ ਕਿ ਉਹਨਾਂ ਦੇ ਰਿਹਾ ਹੁਣ ਤੋਂ ਬਾਅਦ ਪੰਜਾਬ ਦੇ